ਛੇਵਾਂ ਹਿੱਸਾ, ਕਹਾਣੀ ਅਧੂਰੀ ਕਹਾਣੀ ਦੁੱਖੀ ਦਿਲ, ਸਰਬਜੀਤ ਸੰਗਰੂਰਵੀ ਦੀ। ਮੈਂ ਤੇਰੇ ਪੈਰਾਂ 'ਚ ਬੇੜੀਆਂ ਨਹੀਂ ਪਾਉਂਦਾ, ਤੈਨੂੰ ਜੰਜੀਰਾਂ ਨਾਲ ਨਹੀਂ ਜਕੜਦਾ। ਮੇਰੇ ਨਾਲ ਇੱਕ ਵਾਅਦਾ ਕਰ ਕਿ ਤੂੰ ਹਰ ਹਾਲ ਜਿਉਣ ਦੀ ਕੋਸ਼ਿਸ਼ ਕਰੇਂਗੀ ਤੇ ਜਿੱਥੇ ਵੀ, ਜਿਸ ਵੀ ਹਾਲਾਤ ਵਿੱਚ ਰਹੇਂ, ਮੇਰੇ ਸੰਪਰਕ ਵਿੱਚ ਰਹੇਂਗੀ। ਮੈਨੂੰ ਆਪਣਾ ਦੋਸਤ ਨਹੀਂ ਸਮਝਣਾ, ਨਾ ਸਮਝ, ਪਰ ਖੁਦਕੁਸ਼ੀ ਦਾ ਵਿਚਾਰ ਤਿਆਗ ਕੇ ਕਿਸੇ ਲਈ ਨਹੀਂ ਜੀਣਾ, ਨਾ ਜੀ। ਪਰ ਆਪਣੇ ਆਪ ਲਈ ਤਾਂ ਜੀਣ ਦੀ ਕੋਸ਼ਿਸ਼ ਹਰ ਹੀਲੇ ਕਰ, ਆਪਣੇ ਆਪ ਲਈ ਤਾਂ ਜੀ। ਤੇਰੀਆਂ ਇਹੀ ਗੱਲਾਂ ਭੈੜੀਆਂ ਲੱਗਦੀਆਂ ਨੇ। ਚੱਲ ਇੱਕ ਦੋ ਦਿਨ ਗੱਲ ਨਾ ਕਰ। ਚੱਲ ਇੱਕ ਦੋ ਦਿਨ ਗੱਲ ਨਾ ਕਰ, ਪਰ ਮੈਨੂੰ ਦੁੱਖ ਦੇਣ ਵਾਲੀਆਂ ਗੱਲਾਂ ਕਿਉਂ ਕਰ ਰਹੀ? ਜੇ ਮਨ ਨਹੀਂ ਤਾਂ ਨਾ ਸਹੀ। ਹੁਣ ਤੂੰ ਦੱਸ ਕੀ ਕਰਾਂ, ਕਿਵੇਂ ਸੌਂ ਜਾਵਾਂ? ਤੂੰ ਤਾਂ ਮੇਰੀ ਨੀਂਦ ਉਡਾ ਕੇ ਰੱਖ ਦਿੱਤੀ। ਜਾਂ ਤਾਂ ਤੂੰ ਮੈਸੇਜ ਨਾ ਕਰਦੀ, ਜੇ ਹੁਣ ਮੈਸੇਜ ਕਰਨੇ ਸ਼ੁਰੂ ਕੀਤੇ ਨੇ ਤਾਂ ਮੇਰੇ ਮਰਨ ਤੋਂ ਪਹਿਲਾਂ ਮੈਸੇਜ ਕਰਨੇ ਬੰਦ ਨਾ ਕਰੀਂ। ਹਾਂ, ਮੇਰੇ ਮਰਨ ਤੋਂ ਪਹਿਲਾਂ ਮੈਸੇਜ ਬੰਦ ਨਾ ਕਰੀਂ। ਧੰਨਵਾਦ ਜਿਨ੍ਹਾਂ ਨੇ ਸਰਬਜੀਤ ਸੰਗਰੂਰਵੀ ਦੀ ਅਧੂਰੀ ਕਹਾਣੀ ਦੁੱਖੀ ਦਿਲ ਸੁਣੀ। ਵੱਧ ਤੋਂ ਵੱਧ ਲਾਈਕ, ਸ਼ੇਅਰ।